ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਵਿਜੀਲੈਂਸ ਵਿਭਾਗ ਨੇ ਐਨਟੀਐਫ ਦੇ ਵਿੱਚ ਤਾਇਨਾਤ ਐਸਆਈ ਮੇਜਰ ਨੂੰ ਉਸਦੇ ਨੀਜੀ ਡਰਾਈਵਰ ਦੇ ਨਾਲ ਗ੍ਰਿਫਤਾਰ ਕਰ ਲਿਆ ਤਾਂ ਦੱਸ ਰਹੀਏ ਕਿ ਵਿਜੀਲੈਂਸ ਨੇ 1,05,000 ਦੀ ਰਿਸ਼ਵਤ ਸਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਨਸ਼ੇ ਦੇ ਮਾਮਲੇ ਦੇ ਵਿੱਚ ਦਰਜ ਇੱਕ ਦੋਸ਼ੀ ਪੱਖ ਤੋਂ ਇਹਨਾਂ ਨੂੰ ਇਹ ਪੈਸੇ ਮਿਲੇ ਸੰਤਾ ਤਲਾਸ਼ੀ ਲਈ ਗਈ ਹੈ ਪੈਸੋਨਾ ਦੇਣ ਦੇ ਬਦਲੇ ਪੈਸੇ ਲੈ ਗਏ ਸੰਤਾ ਸੱਸ ਕੇ ਕਿ ਬਠਿੰਡਾ ਵਿਜਲ ਸੇ ਡੀਐਸਪੀ ਕੁਲਵੰਤ ਸਿੰਘ ਜਨਾ ਮੁਤਾਬਕ ਐਂਟੀ ਨਾਰਕੋਟਿਕਸ ਏਐਨਟੀਐਫ ਦੇ ਵਿੱਚ ਤਨਾਤ ਏਐਸਆਈ ਤੇ ਉਹਦੇ ਨਿੱਜੀ ਡਰਾਈਵਰ ਜਿਹੜਾ ਉਸ ਨੂੰ ਗ੍ਰਫਤਾਰ ਕੀਤਾ ਗਿਆ ਐਸਆਈ ਨੇ ਐਨਡੀਪੀਐਸ ਦਾ ਇੱਕ ਮਾਮਲਾ ਗੁਰਪਿਆਰ ਸਿੰਘ ਦੇ ਖਿਲਾਫ ਦਰਜ ਕੀਤਾ ਸੀ ਜਿਸ ਦੇ ਵਿੱਚ ਜਾਮਾ ਤਲਾਸ਼ੀ ਦੇ ਵਿੱਚ ਮਿਲੇ ਪੈਸੇ ਤੇ 골ਡ ਮਾਮਲੇ ਦੇ ਵਿੱਚ ਕਬਜ਼ੇ ਦੇ ਵਿੱਚ ਨਹੀਂ ਲਿਆ ਗਿਆ ਜਿਸ ਨੂੰ ਰਿਲੀਜ਼ ਕਰਨ ਦੇ ਬਦਲੇ 2 ਲੱਖ ਦੀ ਡਿਮਾਂਡ ਕੀਤੀ ਗਈ ਫਿਰ ਜਿਹੜੀ ਗੱਲ ਹੈ ਉਹ 1 ਲੱਖ 5000 ਰੁਪਏ ਦੇ ਵਿੱਚ ਤੈ ਹੁੰਦੀ ਹੈ ਜਿਵੇਂ ਚੱਲਦਿਆ ਐਸਆਈ ਦੇ ਡਰਾਈਵਰ ਰਾਮ ਸਿੰਘ ਨੂੰ ਪੈਸੇ ਸਣੇ ਗ੍ਰਫਤਾਰ ਕੀਤਾ ਗਿਆ ਤੇ ਨਾਲ ਹੀ ਉਸ ਦੇ ਸਾਥੀ ਐਸਆਈ ਨੂੰ ਵੀ ਫੜਿਆ ਗਿਆ ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ ਮੇਰਾ ਭਤੀਜਾ ਹੈ ਉਹ ਕੱਪੜੇ ਦੀ ਦੁਕਾਨ ਹੈ ਧੇਰ ਵਿਖੇ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ ਬਹੁਤ ਵੱਡਾ ਸ਼ੋਰੂਮ ਹੈ 13 ਮਲਾਜ਼ਮ ਤਾਂ ਅਸੀਂ ਨੌਕਰੀ ਤੇ ਰੱਖੇ ਹੋਏ ਨੇ ਪਰ ਜਿਹੜਾ ਹੈਗਾ ਐਸਟੀਐਫ ਇਹਨਾਂ ਨੇ ਬਣਾਈ ਆ ਪੰਜਾਬ ਸਰਕਾਰ ਨੇ ਉਹਨਾਂ ਦੇ ਨੇ ਇੱਕ ਜਾਲੀ ਸਾਜ਼ਿਸ਼ ਵਾਟ ਕੇ ਸਾਡੇ ਬੱਚਿਆਂ ਨੂੰ ਤਾਂ ਸਭ ਤੇ ਮੱਥਾ ਟੇਕਣ ਆਇਆ ਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ ਰਾਸਤੇ 'ਚ ਰੁਕ ਕੇ ਪੀਜਾ ਹਟ ਦੇ ਪੀਜਾ ਖਾਣ ਲੱਗੇ। ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਟੇਰੇ ਕੇਸ ਦੇ ਵਿੱਚ ਇਨਵੋਲਵ ਕੀਤਾ। ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ ਉਹ ਬੱਚਿਆਂ ਦਾ ਰਿਮਾਂਡ ਵੀ ਲਿਆ ਉਹਨਾਂ ਦੇ ਡਰਗ ਟੈਸਟ ਵੀ ਕਰਾਏ ਜਿਨ੍ਹਾਂ ਦੀ ਕੇ ਰਿਪੋਰਟ ਵੀ ਜ਼ੀਰੋ ਆਈ। ਫਿਰ ਮੇਜਰ ਸਿੰਘਰ ਨੇ ਮੇਰੇ ਨਾਲ ਸੰਪਰਕ ਕੀਤਾ। ਅੱਛਾ ਲੇਟੈਸਟ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ ਸਮਾਰ ਪਿਆ ਸੀ ਉਹ ਉੱਧਰਲੇ ਕਿੰਨੇ ਪੈਸੇ ਮੰਗਦਾ ਸੀ 2 ਲੱਖ ਰੁਪਈਆ ਮੇਜਰ ਸਿੰਘ ਨੇ ਤੇ ਜੈਪ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ 7.5 ਲੱਖ ਰੁਪਈਆ ਮੇਰੇ ਨਾਲ ਮੇਰੇ ਕੋਲੇ ਵੀਡੀਓ ਰਿਕਾਰਡਿੰਗ ਹੈ ਇਹਨਾਂ ਕੋਲੇ ਵੀ ਰਿਕਾਰਡਿੰਗ ਹੈ ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਤਾਲਮੇਲ ਕੀਤਾ ਮੇਰੇ ਨਾਲ ਰਾਮ ਦਿੱਤਾ ਕੈਂਚੀਆਂ ਦੇ ਕੀਤਾ ਇਹਨਾਂ ਨਾਲ ਬਣਾ ਵਾਲੀ ਵੇਖੇ ਕਿੰਨੇ ਪੈਸੇ ਦਿੱਤੇ ਕਰੋ ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਪਰੇ ਪ੍ਰਸ਼ਤ ਅਧਿਕਾਰੀਆਂ ਨੂੰ ਜਿਹੜੇ ਕਿ ਆਪਦੇ ਕੋਲੋ ਹੀ ਚਿੱਟਾ ਪਾ ਕੇ ਜਿਨ੍ਹਾਂ ਦੇ ਆਪਦੇ ਬੱਚੇ ਐਨਡੀਪੀਏ ਕੇਸ ਦੇ ਵਿੱਚ ਮੇਜਰ ਸਿੰਘ ਦਾ ਇੱਕ ਬੇਟਾ ਜੇਲ੍ਹ ਚ ਹੈ ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ ਲੋਕਾਂ ਤੋਂ ਐਸੀ ਤਰ੍ਹਾਂ ਹੀ ਪੈਸੇ ਬਣਾਉਂਦੇ ਆ ਸਾਰਾ ਇਹਨਾਂ ਨੇ ਜਾਲ ਆਪ ਦਾ ਬਣਾਇਆ ਹੋਇਆ ਸੈਟੀਸਫਾਈਡ ਪੁਲਿਸ ਦੀ ਕਾਰਵਾਈ ਤੋਂ ਵੇਗਿਲ ਅਸੀਂ ਵੀਜੀਲੈਂਸ ਨੂੰ ਸ਼ਾਬਾਸ਼ੀ ਦਿੰਦੇ ਆ ਜੋ ਵੀਜੀਲੈਂਸ ਬੈਰੋ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ ਅਸੀਂ ਇਹਨਾਂ ਦੇ ਰੇਣੀਆ ਤਨਖਾਹਦਿਆਂ ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਸ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ ਸੀਬੀਆਈ ਵੀ ਕੀਤੀ ਕਰੇ ਐਂਟੀ ਇਨਟੈਰੋਗੇਸ਼ਨ ਸੈਂਟਰ ਜਿਹੜਾ ਉਹ ਉਹ ਵੀ ਇਹਦੀ ਜਾਂਚ ਕਰੇ ਔਰ ਹਾਈ ਕੋਰਟ ਦੇ ਕਿਸੇ ਸਾਫਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਕੇ ਸਾਰਿਆਂ ਨੂੰ ਬਦਨਾਮ ਕਰਦੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ ਇਹਨਾਂ ਦੇ ਉੱਤੇ ਹੋਣਾ ਚਾਹੀਦਾ ਜੀ ਕਾਰਵਾਈ ਪੂਰੀ ਚੱਜ ਕੇ ਦੂਸਰੀ ਗੱਲ ਇਹਨਾਂ ਨੇ ਇੱਕ ਜੈਪ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਹੈ ਕਿ ਤੁਹਾਡੀ ਪ੍ਰਾਪਰਟੀ ਧਾਵਾਂਗੇ ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਿਯਾਇਜ਼ ਬਣਾਈਆਂ ਹੋਈਆਂ ਇਹਨਾਂ ਦੀਆਂ ਕੋਠੀਆਂ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹ ਉਹਨੂੰ ਸੀਲ ਕੀਤਾ ਜਾਵੇ ਤਾਂ ਫਰੀਜ਼ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਗਰਮੀਤ ਸਿੰਘ ਭੋਲੂ ਸਾਫਕਾ ਸਰਪੰਚ ਪਿੰਡ ਸਾਧੂਵਾਲਾ ਭਾਰਤੀ ਕਿਸਾਨ ਜੁਗਿਆਂ ਨੇ ਲੱਖੋ ਬਾਲਦੇ ਮੈਂ ਪ੍ਰਧਾਨਾਂ ਜੀ ਮੈਂ ਨਾ ਜੈਪ ਸਿੰਘ ਹੈ ਜੀ ਐਕ ਸਰਪੰਚ ਵੀ ਨਰ ਹੈ। ਸਰਪੰਚ ਕੀ ਕਾਰਨ ਤੇ ਰੀਡਲਸ ਦਫਤਰ ਦੇ ਬਾਹਰ ਖੜੇ। ਕਾਰਨ ਇਹ ਹੈ ਸਰਪ ਵੀ ਜੋ ਸਾਡੇ ਮੇਰੇ ਬੇਟੇ ਤੇ ਇੱਕ ਇਹਨਾਂ ਦੇ ਬੇਟੇ ਤੇ ਨਜਾਇਜ਼ ਇਹਨਾਂ ਵਾਟੇ ਦਿੱਤਾ ਸੀਗਾ। ਪਰ ਤਾਂ ਦੇ ਕੇ ਨਜਾਇਜ਼ ਸਦ ਪੈਸੇ ਮੰਗ ਕੀ ਇਹਨਾਂ ਨੇ ਤੇ ਜੋ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਨੇ ਵੀ ਲੈ ਸਨ ਉਹਨਾਂ ਪਰ ਕੇ। ਤੁਸੀਂ ਮਦਈਓ ਇਸ ਮਾਮਲੇ ਹਾਂ ਜੀ ਮਦਈਓ। ਕਿੰਨੇ ਪੈਸੇ ਮੰਗੇ ਸੀ ਕਿੰਨੇ ਦਿੱਤੇ? 2 ਲੱਖ ਰੁਪਏ ਮੰਗਾ ਸੀਗਾ ਤੇ 1 ਲੱਖ ਰੁਪਏ ਮੈਂ ਇਥੋਂ ਲੈ ਗਿਆ। ਇਹਦੇ ਕੋਲ ਸੋਨਾ ਸੀਗਾ, ਗੋਲ ਬਗੈਰਾ ਸੀਗਾ ਉਹ ਹਲੇ ਕਵਰ ਪ੍ਰਸ਼ਾਸਨ ਲੱਗਾ ਹੈ ਬਿジネス ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਦਾਤਾ ਕਿੰਨੇ ਕੇ ਪੈਸੇ ਦਾ ਸੋਨਾ ਸੀ ਔਰ ਕਿੰਨੀ ਕਮਾਉਂ ਸੀ ਤੁਹਾਡੀ ਜਿਹੜੀ ਜਿਹੜਾ ਸੋਨਾ ਹੈਗਾ 5 ਲੱਖ ਦਾ ਸੋਨਾ ਜਣਾ ਤਾਂ ਬਿਟੇ ਹਨ ਤਾਂ ਚੈਨੀਂਗ ਵਾਂਗੇ ਤਾਂ ਨੇ ਬਿਟੇ ਸੀ ਚੈਨੀਂਗ ਹੋਣ ਗਿਆ ਕੜਾ ਸੀਗਾ ਉਹ ਕੁਝ ਚਾਂਦੀ ਦਾ ਸੀਗਾ ਮਾਣਾ ਬਲਚ ਪਾਇਆ ਸੀਗਾ ਤੇ ਕੁਝ ਮਾਉਂਸੀ ਇਹਨਾਂ ਦਾ ਕਪੜਾ ਇੱਕ ਕਾਰੋਬਾਰਾ ਦੋਨੂੰ ਦਾ ਇਹਨਾਂ ਦਾ ਆਦੀ ਸੀਗੀ ਉਹ ਵੀ ਉਹਨਾਂ ਕੋਲ ਆ ਜੀ ਦੋ ਦੋ ਲਾ ਕਰ ਬੀਆ ਉਹ ਸਾਰਾ ਪ੍ਰਸ਼ਾਸਨ ਲੱਗਾ ਕੇ ਅੱਛਾ ਕੇਸ ਕਦੋਂ ਦਰਜ ਹੋਇਆ ਸੀ ਕਿਹਦੇ ਕਿਹਦੇ ਖਲਾਫ ਕੇਸ ਸਰ ਜੋ ਹੈ ਪਿਛਲੇ ਐਤਵਾਰ 11:00 ਦੀ ਐਫਆਰ ਦਰਜ ਕਰੀ ਹੋਈ ਹੈ ਕਿਹਦੇ ਕਿਹਦੇ ਖਲਾਫ ਕਰਦੀ ਹੈ ਉਹ ਮੇਰੇ ਬੇਟੇ ਦੇ ਖਲਾਫ ਇੱਕ ਇਹਨਾਂ ਦਾ ਬੇਟਾ ਹੈਗਾ ਇੱਕ ਮੁੰਡਾ ਹੋਰ ਹੈ ਮੇਰੇ ਵੱਡੋ ਨਾਮ ਦਾ ਗੱਪਿਆਰ ਸਿੰਘ ਆਸ਼ਦੀਪ ਸਿੰਘ ਤੇ ਆਪਣਾ ਕੰਵਦੀਪ ਸਿੰਘ ਕੇਸ ਕੀ ਹੈ ਕੇਸ ਹੈ ਇਹਨਾਂ ਨੇ 500 600 ਗ੍ਰਾਮ ਜਿੰਦਾ ਪਾਤਾ ਜੀ ਜਾਇਬਾ ਦਾ ਪਲਾਨ ਕਰਕੇ ਪਾਇਆ ਸਾਰਾ ਕਿਸਮਤ ਹੈ ਡਿਜੀਲੈਂਸ ਦੀ ਕਾਰਵਾਈ ਕਿਸਮਤ ਬਹੁਤ ਵਧੀਆ ਜੀ ਇਹਨਾਂ ਦਾ ਬਹੁਤ ਸ਼ੁਕਰ ਹੈ ਇਹਨਾਂ ਦਾ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਨਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ਏਐਸਏ ਤਾਇਨਾਤ ਸੀਗਾ ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ ਇਹਨਾਂ ਨੇ ਇੱਕ ਐਨਡੀਪੀ ਸੈਕਟਰ ਦਾ ਮਕਦਮਾ ਗੁਰਪਿਆਰ ਸਿੰਘ ਸਨੋਫ ਹਜਾਇਬ ਸਿੰਘ ਦੇ ਖਿਲਾਫ ਦਰਜ ਕੀਤਾ ਸੀਗਾ ਉਹਦੇ ਵਿੱਚ ਕੁਝ ਪੈਸੇ ਤੇ ਜਿਹੜੇ ਆਪਣੇ ਦਾ ਕੋਈ 골ਡ ਬਰਾਉਂਡ ਹੋਇਆ ਸੀਗਾ ਉਹਨਾਂ ਕੋਲੇ ਉਹ 골ਡਨ ਨੇ ਇਹਨਾਂ ਨੂੰ ਵੇਚ ਦਿੱਤਾ ਉਹਦੇ ਕੋਲੇ ਰੱਖ ਲਿਆ ਫਾਈਲ ਦੇ ਵਿੱਚ ਨਹੀਂ ਸੀ ਪਾਇਆ 골ਡ ਵਾਪਸ ਕਰਨ ਦੇ ਵਿੱਚ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਪਹਿਲਾਂ 2 ਲੱਖ ਦੀ ਕੀਤੀ ਸੀ ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 50000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ ਤਾਂ ਉਹ ਬੰਦਾ ਦੇਣਾ ਨਿਸ਼ਚਾ ਉਹਨੇ ਸਾਡੇ ਕੋਲੇ ਅਪਰੋਚ ਕੀਤਾ ਜੈਪ ਸਿੰਘ ਮਦਰੀ ਨੇ ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟ੍ਰੈਵਲ ਆਇਆ ਤੇ ਪ੍ਰਾਈਵੇਟ ਚ ਜਿਹੜਾ ਪ੍ਰਾਈਵੇਟ ਵਿਅਕਤੀ ਆਰਮ ਸਿੰਘ ਸੀਗਾ ਉਹਨੂੰ ਮੌਕੇ ਤੇ ਅਸੀਂ 1 ਲੱਖ 5000 ਦੀ ਰਕਮ ਨਾਲ ਰੈਡ ਹੈਂਡਰਡ ਆ ਰਾਉਂਡ ਅਪ ਕੀਤਾਗਾ ਇਹ ਅੰਤਰੰਤੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ ਉਹ ਵੀ ਆ ਉਸੇ ਉਸੇ ਸਮੇਂ ਅਸੀਂ ਕਾਰਵਾਈ ਕਰਦੇ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾਗਾ ਇਹ ਐਸਏਟੀ ਨਾਲ ਕਿਤੇ ਸਾਰੇ ਇਹ ਐਂਟੀ ਨਾਰਕੋਟਿਕਸ ਟਾਸ ਫੋਰਸ ਦੇ ਵਿੱਚ ਇੱਥੇ ਬਠਿੰਡਾ ਦੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ ਇੱਥੇ ਪੋਸਟਡ ਹੈ ਜੀ ਪ੍ਰਾਈਵੇਟ ਬੰਦੇ ਆ ਕਿ ਲੈਂਗਾ ਜੀ ਦੋ ਪੈਸੇ ਨਹੀਂ ਲੈਣਾ ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ ਜਿਹਦਾ ਡਰਾਈਵਰ ਹੈਗਾ ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਬੀਪਲਿਸ ਇਨਵੈਸਟੀਗੇਟ ਕਰ ਰਹੇ ਆ ਵੀ ਇਹਦਾ ਕੀ ਲਿੰਕ ਹੈਗਾ ਇਹਦੇ ਨਾਲ ਤੇ ਆਈਓ ਆਫਸ ਦੇ ਕੇਸ ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ਇਹ ਸੀ ਮੇਜਰ ਸਿੰਘ ਆਈਓਰ ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸਬੰਧ ਦੇ ਉਹ ਜਿਹੜਾ 골ਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼ ਉਹ ਸੀ ਇਨਵੈਸਟੀਗੇਟ ਕਰ ਰਹੇ ਕਿੰਨਾ 골ਡ ਸੀਗਾ ਕਿੰਨੇ 골ਡ ਦਾ ਚੰਦ ਗੋਲ ਇਹਨੂੰ ਬਾਕਸ ਕਰਨ ਦਾ ਕੀ ਲੈ ਰਹੇ ਸੀ